ਲਓ ਜੀ, ਚੈੱਕ ਕਰੋ। ਆਰਟੀਕਲ ਹੈ ਜੀ ਆਪਣਾ ਬਰਬਰੀ ਦਾ, ਗਲਾਸ ਸ਼ਿਮਰ ਦਾ ਸੂਟ ਹੈ, ਗਲਾਸ ਸ਼ਿਮਰ ਦਾ ਹੀ ਦੁਪੱਟਾ ਹੈ। ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਹੈ ਜੀ ਇਹਦਾ। ਪੂਰੇ ਸੂਟ ਦੇ ਉੱਪਰ ਹੈਂਡ ਵਰਕ ਦਾ ਕੰਮ ਹੈ, ਪੂਰੀ ਸਲੀਵਸ ਹੈਵੀ। ਵਿਸਕੋਸ ਔਰਗੈਂਜ਼ਾ ਸੂਟ ਹੈ, ਘੇਰੇ ਦੇ ਉੱਪਰ ਕਲੀਆਂ ਵਾਲਾ ਬਹੁਤ ਹੀ ਪਿਆਰਾ ਡਿਜ਼ਾਈਨ, ਪਿਓਰ ਖੀਨ ਖਾਮ ਦਾ ਸੂਟ ਹੈ, ਵੀ ਸ਼ੇਪ ਨੈਕ ਦਾ ਡਿਜ਼ਾਈਨ ਹੈ ਕਲੀਆਂ ਵਾਲਾ।
ਪਿਓਰ ਖੀਨ ਖਾਮ।
ਲਓ ਜੀ, ਸਿੰਗਲ ਪੀਸ ਹੈ ਜੀ, ਮਜੈਂਟਾ ਕਲਰ ਦੇ ਵਿੱਚ, ਜਿਹਦੀ ਕਿਸਮਤ 'ਚ ਹੋਇਆ ਉਹਨੂੰ ਮਿਲ ਜਾਣਾ। ਬਹੁਤ ਹੀ ਪਿਆਰਾ ਪੀਸ ਤਿਆਰ ਹੋਇਆ ਵਿਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ YouTube channel R K fashion Bathinda ਤੇ ਜੀ। ਅੱਜ ਫਿਰ ਹਾਜ਼ਰ ਹੋਏ ਹਾਂ ਜੀ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ। ਕਰਵਾ ਚੌਥ ਸਪੈਸ਼ਲ ਸੂਟ ਰਹਿਣਗੇ ਅੱਜ ਦੇ। ਪਿਛਲੀ ਵੀਡੀਓ ਨੂੰ ਤੁਹਾਡਾ ਬਹੁਤ ਹੀ ਪਿਆਰ ਮਿਲਿਆ, ਉਮੀਦ ਕਰਦੇ ਹਾਂ ਇਸ ਵੀਡੀਓ ਨੂੰ ਵੀ ਤੁਸੀਂ ਸਪੋਰਟ ਕਰੋਗੇ। ਸੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਜੀ। ਪਹਿਲਾ ਫਸਟ ਆਰਟੀਕਲ ਲੈ ਕੇ ਆਏ ਹਾਂ ਬਰਬਰੀ ਦਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਜੀ। ਇਹਦੇ ਵਿੱਚ ਔਰੇਂਜ ਕਲਰ, ਮਜੈਂਟਾ ਕਲਰ ਤੇ ਰੈੱਡ ਕਲਰ। ਇੱਕ ਸੂਟ ਇਹਨੂੰ ਜੋ ਆਪਾਂ ਰੈੱਡ ਕਲਰ ਓਪਨ ਕਰਦੇ ਹਾਂ ਜੀ, ਚੈੱਕ ਕਰਾਉਂਦੇ ਹਾਂ ਤੁਹਾਨੂੰ। ਲਓ ਜੀ, ਬਹੁਤ ਹੀ ਸੋਹਣਾ ਘੇਰਾ ਤੇ ਨੈਕ ਦਾ ਵਰਕ ਕੀਤਾ ਹੋਇਆ ਸੂਟ ਦੇ ਉੱਪਰ ਜੀ। ਬਾਟਮ ਤੇ ਵੀ ਨਾਲ ਤੁਹਾਨੂੰ ਵਰਕ ਮਿਲ ਜਾਏਗਾ। ਬਾਟਮ, ਘੇਰੇ ਦਾ ਤੇ ਨੈਕ ਦਾ ਪੂਰਾ ਵਰਕ ਹੈ। ਨਾਲ ਦੁਪੱਟੇ ਆਣਗੇ ਜੀ, ਕੰਟਰਾਸਟ ਦੁਪੱਟਾ ਇਹਦੇ ਨਾਲ। ਕੰਟਰਾਸਟ ਦੁਪੱਟਾ ਬਰਬਰੀ ਦਾ, ਪਿਓਰ ਬਰਬਰੀ ਦਾ ਦੁਪੱਟਾ ਰਹੇਗਾ ਜੀ। ਪਿਓਰ ਬਰਬਰੀ ਦਾ ਸੂਟ ਹੈ। ਆਪਣੇ ਖੁੱਲੇ ਡੁੱਲੇ ਢਾਈ ਮੀਟਰ ਬਰਬਰੀ ਦੇ, ਪਿਓਰ ਬਰਬਰੀ ਦੇ ਦੁਪੱਟੇ ਜੀ ਨਾਲ। ਫੋਰ ਸਾਈਡ ਲੈਸਸ ਦਾ ਕੰਮ ਹੈ। ਪ੍ਰਾਈਸ ਇਹਦਾ ਹੈਗਾ ਜੀ, ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਰਹੇਗਾ ਅਠਾਰਾਂ ਸੌ ਨੱਬੇ ਰੁਪਏ ਜੀ, ਇੱਕ ਅੱਠ ਨੌਂ ਜ਼ੀਰੋ। ਨੈਕਸਟ ਨੈਕਸਟ ਆਰਟੀਕਲ ਹੈ ਜੀ ਗਲਾਸ ਸ਼ਿਮਰ ਦਾ। ਗਲਾਸ ਸ਼ਿਮਰ ਦੇ ਵਿੱਚ ਤਿੰਨ ਕਲਰ ਹੈ ਜੀ। ਇਹਦੇ ਵਿੱਚ ਤਾਂਬਾ ਕਲਰ ਆ ਜਾਏਗਾ, ਪਿੰਕ ਕਲਰ ਆ ਜਾਏਗਾ ਤੇ ਮਹਿੰਦੀ ਕਲਰ ਆ ਜਾਏਗਾ ਜੀ। ਇੱਕ ਕਲਰ ਓਪਨ ਕਰਕੇ ਚੈੱਕ ਕਰਦੇ ਆਪਾਂ। ਇਹਦੇ ਵਿੱਚ ਬਹੁਤ ਹੀ ਸੋਹਣਾ ਵਰਕ ਹੈ ਜੀ ਗਲਾਸ ਸ਼ਿਮਰ ਦੇ ਵਿੱਚ। ਗਲਾਸ ਸ਼ਿਮਰ ਦਾ ਸੂਟ ਹੈ, ਗਲਾਸ ਸ਼ਿਮਰ ਦਾ ਦੁਪੱਟਾ ਆਏਗਾ ਨਾਲ। ਸਿਲਕ ਦੀ ਰਹੇਗੀ ਜੀ ਬਾਟਮ, ਗਲਾਸ ਸ਼ਿਮਰ ਦਾ ਸੂਟ, ਗਲਾਸ ਸ਼ਿਮਰ ਦਾ ਦੁਪੱਟਾ, ਘੇਰੇ ਦਾ ਵਰਕ ਆਊਗਾ। ਬਹੁਤ ਹੀ ਪਿਆਰਾ ਡਿਜ਼ਾਈਨਰ ਸੂਟ ਹੈ। ਲਓ ਜੀ, ਚੈੱਕ ਕਰੋ ਡਿਜ਼ਾਈਨ। ਪੂਰੇ ਘੇਰੇ ਦੇ ਉੱਪਰ ਕੰਮ ਹੋਇਆ, ਦੁਪੱਟੇ ਦੇ ਉੱਪਰ ਵਰਕ ਹੈ ਸਾਰਾ। ਨਾਲ ਆਏਗੀ ਜੀ ਬਾਟਮ। ਬਹੁਤ ਹੀ ਪਿਆਰੇ ਪਿਆਰੇ ਦੁਪੱਟੇ ਆ ਜੀ ਨਾਲ। ਗਲਾਸ ਸ਼ਿਮਰ ਦਾ ਹੀ ਦੁਪੱਟਾ ਰਹੇਗਾ। ਪੂਰੇ ਦੁਪੱਟੇ ਦੇ ਫੋਰ ਸਾਈਡ ਲੈਸ ਦਾ ਕੰਮ ਆ ਸਾਰੇ। ਘੇਰਾ ਚੈੱਕ ਕਰਾ ਦੀ। ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਰਹੇਗਾ ਜੀ ਇਹਦਾ ਅਠਾਰਾਂ ਸੌ ਸੱਠ ਰੁਪਏ ਜੀ, ਇੱਕ ਅੱਠ ਛੇ ਜ਼ੀਰੋ।
ਨੈਕਸਟ ਅਗਲਾ ਆਰਟੀਕਲ ਵੀ ਹੈ ਜੀ ਗਲਾਸ ਸ਼ਿਮਰ ਦਾ, ਚਾਰ ਕਲਰ ਹੈ ਜੀ। ਬਹੁਤ ਹੀ ਪਿਆਰੀ ਐਮਬ੍ਰੋਇਡਰੀ ਬਣੀ ਹੈ ਇਹਦੇ ਉੱਪਰ, ਚੈੱਕ ਕਰਾਉਣਾ ਤੁਹਾਨੂੰ ਇਹ ਵੀ ਜੀ। ਗਲਾਸ ਸ਼ਿਮਰ ਦਾ ਆਰਟੀਕਲ ਹੈ ਜੀ। ਘੇਰੇ ਦਾ, ਨੈਕ ਦਾ ਡਿਜ਼ਾਈਨ ਆਏਗਾ, ਵਰਕ ਆਏਗਾ, ਨਾਲ ਬਾਟਮ ਤੇ ਵਰਕ ਆਏਗਾ। ਦੁਪੱਟਾ ਰਹੇਗਾ ਨਾਲ ਗਲਾਸ ਸ਼ਿਮਰ ਦਾ, ਸੇਮ ਵਰਕ ਜਿਹੜਾ ਹੈਗਾ ਦੁਪੱਟੇ ਦੇ ਉੱਪਰ ਹੈ ਜੀ। ਪੂਰੇ ਢਾਈ ਮੀਟਰ ਖੁੱਲੇ ਖੁੱਲੇ ਦੁਪੱਟੇ ਹੈ, ਸੇਮ ਦੁਪੱਟੇ ਦੇ ਉੱਪਰ ਵਰਕ ਹੈ, ਸੇਮ ਬਾਟਮ ਤੇ ਘੇਰੇ ਦਾ ਤੇ ਨੈਕ ਦਾ ਡਿਜ਼ਾਈਨ ਹੈ ਜੀ। ਗਲਾਸ ਸ਼ਿਮਰ ਦਾ ਸੂਟ ਹੈ, ਗਲਾਸ ਸ਼ਿਮਰ ਦਾ ਹੀ ਦੁਪੱਟਾ ਹੈ। ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਇਹਦਾ ਸਿਰਫ ਚੌਦਾਂ ਸੌ ਨੱਬੇ ਰੁਪਏ, ਇੱਕ ਚਾਰ ਨੌਂ ਜ਼ੀਰੋ।
ਕਲਰ
ਚਾਰ ਕਲਰ ਆ ਜਾਣਗੇ ਜੀ। ਪਿੰਕ ਕਲਰ ਆ ਜਾਏਗਾ, ਮਹਿੰਦੀ ਕਲਰ ਆ ਜਾਏਗਾ, ਪਰਪਲ ਕਲਰ ਹੈ ਤੇ ਸਕਾਈ ਬਲੂ ਕਲਰ ਹੈ ਜੀ। ਨੈਕਸਟ ਆਰਟੀਕਲ ਹੈ ਜੀ ਪਿਓਰ ਵਿਸਕੋਸ ਔਰਗੈਂਜਾ ਦਾ, ਚਾਰ ਰੰਗ ਹੈ ਜੀ, ਮੈਰੂਨ ਕਲਰ, ਰਸਟ ਕਲਰ, ਫਰੋਜੀ ਕਲਰ ਤੇ ਮਜੈਂਟਾ ਕਲਰ ਜੀ। ਬਹੁਤ ਹੀ ਪਿਆਰੇ ਕਲਰ ਹੈ ਤੇ ਨਾਲ ਹੀ ਬਹੁਤ ਹੀ ਪਿਆਰਾ ਡਿਜ਼ਾਈਨ ਹੋਇਆ, ਵਰਕ ਬਣਿਆ ਉੱਪਰ ਜੀ ਇਹਦੇ। ਇਹਦਾ ਇੱਕ ਕਲਰ ਓਪਨ ਕਰਦੇ ਹਾਂ ਆਪਾਂ, ਫਰੋਜੀ ਕਲਰ ਜੀ। ਬਾਟਮ ਪੂਰੇ ਸੂਟ ਦੇ ਉੱਪਰ ਬਹੁਤ ਹੀ ਪਿਆਰਾ ਕਲੀਆਂ ਵਾਲਾ ਡਿਜ਼ਾਈਨ ਬਣਿਆ। ਵਾਹ ਜੀ ਵਾਹ, ਕੀ ਬਾਤ ਹੈ, ਬਹੁਤ ਹੀ ਪਿਆਰਾ ਪੀਸ ਹੈ, ਪਿਓਰ ਵਿਸਕੋਸ ਔਰਗੈਂਜਾ ਜੀ। ਚੈੱਕ ਕਰੋ ਜੀ, ਪਿਓਰ ਵਿਸਕੋਸ ਔਰਗੈਂਜਾ ਸੂਟ ਹੈ, ਘੇਰੇ ਦੇ ਉੱਪਰ ਕਲੀਆਂ ਵਾਲਾ ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ।
ਦੁਪੱਟਾ ਕਲਰ,
ਨਾਲ ਦੁਪੱਟਾ ਆਏਗਾ ਜੀ ਪਿਓਰ ਵਿਸਕੋਸ ਔਰਗੈਂਜਾ ਦਾ। ਫੋਰ ਸਾਈਡ ਦੁਪੱਟੇ ਦੇ ਉੱਪਰ ਵੀ ਵਰਕ ਰਹੇਗਾ, ਨਾਲ ਲੈਸਿਸ ਦਾ ਕੰਮ ਹੈ, ਫੋਰ ਸਾਈਡ ਲੈਸ ਨਾਲ ਵਰਕ ਹੈ ਜੀ ਦੁਪੱਟੇ ਦੇ ਉੱਪਰ। ਖੁੱਲਾ ਡੁੱਲਾ ਢਾਈ ਮੀਟਰ ਦੁਪੱਟਾ,
ਬਾਟਮ
ਨਾਲ ਆਏਗੀ ਜੀ ਬਾਟਮ ਵਰਕ, ਪਿਓਰ ਦੀ ਆਏਗੀ ਜੀ ਬਾਟਮ, ਬਾਟਮ ਦੇ ਉੱਪਰ ਵੀ ਆਏਗਾ ਵਰਕ, ਸੇਮ ਵਰਕ ਬਾਟਮ ਦੇ ਉੱਪਰ ਆਏਗਾ।
ਪ੍ਰਾਈਸ
ਪ੍ਰਾਈਸ ਇਹਦਾ ਰਹੇਗਾ ਜੀ ਸਤਾਈ ਸੌ ਪੰਜਾਹ ਰੁਪਏ, ਦੋ ਸੱਤ ਪੰਜ ਜ਼ੀਰੋ, ਸਤਾਈ ਸੌ ਪੰਜਾਹ ਰੁਪਏ ਜੀ। ਕਲਰ ਆ ਜਾਣਗੇ ਜੀ ਚਾਰ, ਫਰੋਜੀ ਕਲਰ ਹੈ, ਮਰਜੈਂਟਾ ਕਲਰ ਹੈ,
ਰੈਡ
ਰਸਟ ਕਲਰ ਹੈ, ਮਹਿਰੂਨ ਕਲਰ ਹੈ ਜੀ। ਚਾਰ ਕਲਰ ਮਿਲ ਜਾਣਗੇ ਜੀ। ਬਹੁਤ ਹੀ ਸੋਹਣਾ ਪੀਸ ਹੈ। ਨੈਕਸਟ ਆਰਟੀਕਲ ਹੈ ਜੀ ਖੀਮ ਖਾਮ ਦਾ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਤਿੰਨ ਕਲਰ ਹੈ, ਮਜੈਂਟਾ ਕਲਰ, ਔਰੇਂਜ ਕਲਰ ਤੇ ਮਸਟਰਡ ਕਲਰ ਹੈ ਜੀ। ਇੱਕ ਕਲਰ ਓਪਨ ਕਰਕੇ ਚੈੱਕ ਕਰਦੇ ਹਾਂ ਆਪਾਂ, ਔਰੇਂਜ ਕਲਰ ਇਹਦੇ ਚ ਓਪਨ ਕਰਦੇ ਹਾਂ ਆਪਾਂ। ਬਹੁਤ ਹੀ ਪਿਆਰਾ ਵੀ ਸ਼ੇਪ ਨੈਕ ਦਾ ਡਿਜ਼ਾਈਨ ਹੈ, ਪਿਓਰ ਖੀਮ ਖਾਮ ਦਾ ਸੂਟ ਹੈ ਜੀ। ਪਿਓਰ ਖੀਮ ਖਾਮ ਦਾ ਸੂਟ ਹੈ ਜੀ, ਵੀ ਸ਼ੇਪ ਨੈਕ ਦਾ ਡਿਜ਼ਾਈਨ ਬਣਿਆ ਹੋਇਆ, ਕਲੀਆਂ ਵਾਲਾ ਡਿਜ਼ਾਈਨ ਹੈ, ਪਿਓਰ ਖੀਮ ਖਾਮ, ਪਿਓਰ ਖੀਮ ਖਾਮ ਦਾ ਸੂਟ ਹੈ, ਵੀ ਸ਼ੇਪ ਨੈਕ ਦਾ ਡਿਜ਼ਾਈਨ ਹੈ, ਕਲੀਆਂ ਵਾਲਾ, ਨਾਲ ਘੇਰੇ ਦੇ ਉੱਪਰ ਲੈਸ ਦਾ ਕੰਮ ਹੈ। ਦੁਪੱਟਾ ਆਏਗਾ ਜੀ ਪਿਓਰ ਵਿਸਕੋਸ ਔਰਗੈਂਜਾ ਦਾ, ਪਿਓਰ ਵਿਸਕੋਸ ਔਰਗੈਂਜਾ ਦਾ ਦੁਪੱਟਾ, ਫੋਰ ਸਾਈਡ ਲੈਸ, ਢਾਈ ਮੀਟਰ ਖੁੱਲਾ ਡੁੱਲਾ ਦੁਪੱਟਾ ਹੈ ਜੀ। ਨਾਲ ਬਾਟਮ ਆਏਗੀ ਪਿਓਰ ਦੀ, ਬਾਟਮ ਦੇ ਵੀ ਨਾਲ ਵਰਕ ਹੈ ਜੀ। ਦੁਪੱਟਾ ਪਿਓਰ ਵਿਸਕੋਸ ਔਰਗੈਂਜਾ ਦਾ ਦੁਪੱਟਾ, ਖੁੱਲਾ ਡੁੱਲਾ ਦੁਪੱਟਾ ਆਏਗਾ ਪਿਓਰ ਵਿਸਕੋਸ ਔਰਗੈਂਜਾ ਦਾ, ਫੋਰ ਸਾਈਡ ਲੈਸ ਦਾ ਕੰਮ ਰਹੇਗਾ।
ਚੈੱਕ ਕਰੋ। ਪ੍ਰਾਈਸ ਇਹਦੇ ਜੀ ਸਿਰਫ ਅਠਾਈ ਸੌ ਪਚਾਨਵੇਂ ਰੁਪਏ ਜੀ, ਦੋ ਅੱਠ ਨੌਂ ਪੰਜ, ਅਠਾਈ ਸੌ ਪਚਾਨਵੇਂ। ਅਗਲਾ ਆਰਟੀਕਲ ਵੀ ਖੀਮ ਖਾਨ ਦਾ ਜੀ। ਤਿੰਨ ਕਲਰ ਚਾਰਟ ਹੈ ਜੀ, ਔਰੇਂਜ ਕਲਰ, ਮਹਿੰਦੀ ਕਲਰ ਤੇ ਮਜੈਂਟਾ ਕਲਰ ਜੀ। ਬਹੁਤ ਹੀ ਪਿਆਰਾ ਘੇਰੇ ਦਾ ਤੇ ਨੈਕ ਦਾ ਡਿਜ਼ਾਈਨ ਹੈ। ਇੱਕ ਕਲਰ ਪੀਸ ਓਪਨ ਚੈੱਕ ਕਰਦੇ ਆਪਾਂ ਓਪਨ ਕਰਕੇ। ਬਾਟਮ ਦਾ ਵਰਕ ਹੈ ਜੀ, ਪਿਓਰ ਵਿਸਕੋਸ ਔਰਗੈਂਜ਼ਾ ਦੇ ਨਾਲ ਹੈ ਦੁਪੱਟੇ। ਘੇਰੇ ਦਾ ਤੇ ਨੈਕ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ। ਘੇਰੇ ਦੇ ਵਰਕ ਆ ਜਾਏਗਾ, ਨੈਕ ਦਾ ਵਰਕ ਆ ਜਾਏਗਾ ਜੀ। ਨਾਲ ਆ ਜਾਏਗਾ ਬਾਟਮ ਦੇ ਉੱਪਰ ਵਰਕ। ਬਹੁਤ ਹੀ ਸੋਹਣਾ ਬਾਟਮ ਦਾ ਵਰਕ ਹੈ। ਪਿਓਰ ਵਿਸਕੋਸ ਔਰਗੈਂਜ਼ਾ ਦੇ ਦੁਪੱਟੇ ਹੈ ਜੀ ਨਾਲ। ਦੁਪੱਟੇ ਦੇ ਫੋਰ ਸਾਈਡ ਲੈਸ ਦਾ ਕੰਮ ਹੈ। ਢਾਈ ਮੀਟਰ ਖੁੱਲੇ ਡੁੱਲੇ ਦੁਪੱਟੇ ਹੋਣਗੇ ਜੀ। ਚਾਰ ਤਿੰਨ ਕਲਰ ਹੈ ਜੀ। ਪ੍ਰਾਈਸ ਇਹਦਾ ਹੈਗਾ ਜੀ ਪੱਚੀ ਸੌ ਨੱਬੇ ਰੁਪਏ ਜੀ, ਦੋ ਪੰਜ ਨੌਂ ਜ਼ੀਰੋ। ਨੈਕਸਟ ਆਰਟੀਕਲ ਹੈ ਜੀ ਬਰਬਰੀ ਸ਼ਿਮਰ ਦਾ। ਤਿੰਨ ਰੰਗ ਆ ਜਾਣਗੇ ਜੀ। ਸੀ ਗ੍ਰੀਨ ਕਲਰ ਆ ਜਾਏਗਾ, ਲਾਈਟ ਪਿੰਕ ਆ ਜਾਏਗਾ ਤੇ ਸਿਲਵਰ ਕਲਰ ਹੈ ਜੀ। ਇੱਕ ਕਲਰ ਤੁਹਾਨੂੰ ਓਪਨ ਕਰਕੇ ਚੈੱਕ ਕਰਾਉਂਦੇ ਆ ਇਹਦੇ ਵਿੱਚੋਂ। ਸੀ ਗ੍ਰੀਨ ਕਲਰ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ, ਦਬਕੇ ਦਾ ਕੰਮ ਹੈ, ਕੱਟ ਵਰਕ ਦਾਣੇ ਦਾ ਕੰਮ ਹੈ ਨਾਲ। ਪਿਓਰ ਬਰਬਰੀ ਦੇ ਨਾਲ ਹੈਗੇ ਜੀ ਦੁਪੱਟੇ। ਪਿਓਰ ਦੀ ਆਏਗੀ ਜੀ ਬਾਟਮ, ਬਾਟਮ ਦੇ ਉੱਪਰ ਵੀ ਆਏਗਾ ਵਰਕ। ਸੂਟ ਓਪਨ ਕਰਕੇ ਚੈੱਕ ਕਰਾਉਂਦੇ ਆ ਤੁਹਾਨੂੰ। ਕਲੀਆਂ ਵਾਲਾ ਵਰਕ ਹੈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ। ਲਓ ਜੀ, ਨਾਲ ਆ ਜਾਏਗਾ ਬਾਜੂ ਦਾ ਡਿਜ਼ਾਈਨ। ਕੱਟ ਵਰਕ ਦਾਣੇ ਦਾ ਕੰਮ ਹੈ ਜੀ, ਦਬਕੇ ਦਾ ਕੰਮ ਹੈ। ਪਿਓਰ ਬਰਬਰੀ ਸ਼ਿਮਰ ਦਾ ਸੂਟ ਹੈ। ਪਿਓਰ ਬਰਬਰੀ ਸ਼ਿਮਰ ਦਾ ਹੀ ਆਏਗਾ ਦੁਪੱਟਾ ਨਾਲ ਤੇ ਬਾਟਮ ਆਏਗੀ ਪਿਓਰ ਦੀ। ਬਾਟਮ ਦੇ ਉੱਪਰ ਵੀ ਵਰਕ ਹੈ ਜੀ। ਪਿਓਰ ਬਰਬਰੀ ਸ਼ਿਮਰ ਦਾ ਦੁਪੱਟਾ, ਫੋਰ ਸਾਈਡ ਲੈਸ ਦਾ ਕੰਮ ਹੈ। ਬਹੁਤ ਹੀ ਪਿਆਰਾ ਦੁਪੱਟਾ ਹੈ ਜੀ। ਲਓ ਜੀ, ਪ੍ਰਾਈਸ ਆ ਜਾਏਗਾ ਜੀ ਇਹਦਾ ਪੈਂਤੀ ਸੌ ਨੱਬੇ ਰੁਪਏ, ਤਿੰਨ ਪੰਜ ਨੌਂ ਜ਼ੀਰੋ, ਪੈਂਤੀ ਸੌ ਨੱਬੇ ਰੁਪਏ। ਨੈਕਸਟ ਆਰਟੀਕਲ ਹੈ ਜੀ ਪਿਓਰ ਕਰੇਪ ਦਾ। ਬਹੁਤ ਹੀ ਪਿਆਰਾ ਡਿਜ਼ਾਈਨ ਤਿਆਰ ਹੋ ਕੇ ਆਇਆ ਜੀ। ਪੂਰੇ ਸੂਟ ਦੇ ਉੱਪਰ ਵਰਕ ਹੈ, ਬਹੁਤ ਹੀ ਹੈਵੀ ਡਿਜ਼ਾਈਨ ਤਿਆਰ ਹੋਇਆ ਹੈ। ਦੋ ਕਲਰ ਹੈ ਜੀ, ਮਹਿਰੂਨ ਕਲਰ ਤੇ ਤਾਂਬਾ ਕਲਰ। ਇੱਕ ਕਲਰ ਓਪਨ ਕਰਦੇ ਜੀ ਆਪਾਂ ਇਹਦੇ ਵਿੱਚੋਂ। ਬਹੁਤ ਹੀ ਪਿਆਰਾ ਡਿਜ਼ਾਈਨ ਦਿੱਤਾ। ਜੇ ਤੁਸੀਂ ਵਿਆਹ ਸ਼ਾਦੀ ਵਾਸਤੇ ਸੂਟ ਲੈਣਾ ਚਾਹੁੰਦੇ ਹੋ ਜਾਂ ਕਰਵਾ ਚੌਥ ਲਈ ਸੂਟ ਲੈਣਾ ਚਾਹੁੰਦੇ ਹੋ ਤਾਂ ਬਹੁਤ ਹੀ ਸਪੈਸ਼ਲ ਸੂਟ ਹੈ ਜੀ ਤੁਹਾਡੇ ਵਾਸਤੇ। ਚੈੱਕ ਕਰ ਸਕਦੇ ਹੋ ਜੀ।
ਪੂਰੇ ਫਰੰਟ ਦੇ ਉੱਪਰ ਹੈਵੀ ਹੈਂਡ ਵਰਕ ਦਾ ਕੰਮ ਹੋਇਆ ਸਾਰਾ। ਬਹੁਤ ਹੀ ਸੋਹਣਾ ਡਿਜ਼ਾਈਨ ਤਿਆਰ ਹੋਇਆ ਹੈ ਜੀ। ਪਿਓਰ ਕਰੇਪ ਦਾ ਸੂਟ ਹੈ, ਫਰੰਟ ਪੂਰਾ ਹੈਵੀ ਹੈ, ਨਾਲ ਸਲੀਵਸ ਦੇ ਉੱਪਰ ਵੀ ਪੂਰਾ ਹੈਵੀ ਕੰਮ ਹੈ। ਆਲ ਓਵਰ ਸੂਟ ਆਏਗਾ ਪਿਓਰ ਕਰੇਪ ਦਾ ਜੀ। ਨਾਲ ਦੁਪੱਟਾ ਆਏਗਾ ਪਿਓਰ ਚਨੂਨ ਦਾ ਜੀ। ਪੈਚ ਵਰਕ ਵਾਲਾ ਦੁਪੱਟਾ, ਪਿਓਰ ਚਨੂਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਤਿਆਰ ਹੋਇਆ ਜੀ ਨਾਲ। ਲਓ ਜੀ, ਚੈੱਕ ਕਰੋ। ਜੇ ਇੰਨਾ ਹੈਵੀ ਵਰਕ ਸੂਟ ਦੇ ਉੱਪਰ ਆਪਾਂ ਕਾਰੀਗਰ ਤੋਂ ਤਿਆਰ ਕਰਾਉਣਾ ਹੋਵੇ ਤਾਂ ਕਾਰੀਗਰ ਨੇ ਪੰਜ ਹਜ਼ਾਰ ਰੁਪਏ ਦਾ ਸਿਰਫ ਵਰਕ ਦਾ ਤਿਆਰ ਕਰਾਈ ਦਾ ਮੰਗ ਲੈਣਾ। ਆਪਾਂ ਤੁਹਾਨੂੰ ਸੂਟ ਦੇ ਦੇਣਾ ਜੀ ਸਿਰਫ ਤੇ ਸਿਰਫ ਤਿੰਨ ਹਜ਼ਾਰ ਨੌ ਸੌ ਨੱਬੇ ਦਾ, ਤਿੰਨ ਨੌਂ ਨੌਂ ਜ਼ੀਰੋ। ਨੈਕਸਟ ਆਰਟੀਕਲ ਹੈ ਜੀ ਪਿਓਰ ਵਿਸਕੋਸ ਔਰਗੈਂਜਾ ਦਾ, ਹੈਂਡ ਵਰਕ ਦਾ ਕੰਮ ਆਏਗਾ ਜੀ ਸੂਟ ਦੇ ਉੱਪਰ। ਮਹਿੰਦੀ ਕਲਰ ਹੈ। ਜੇ ਤੁਹਾਨੂੰ ਵਿਆਹ ਸ਼ਾਦੀ ਦੇ ਲਈ ਮਹਿੰਦੀ ਦੇ ਮਹਿੰਦੀ ਕਲਰ ਚਾਹੀਦਾ ਤਾਂ ਮਹਿੰਦੀ ਕਲਰ ਹੈਂਡ ਵਰਕ ਦੇ ਵਿੱਚ ਤਿਆਰ ਹੋ ਕੇ ਆਇਆ ਪੀਸ, ਬਹੁਤ ਹੀ ਪਿਆਰਾ ਡਿਜ਼ਾਈਨ ਤਿਆਰ ਹੋਇਆ। ਕਰਵਾ ਚੌਥ ਲਈ ਚਾਹੀਦਾ, ਕਰਵਾ ਚੌਥ ਲਈ ਲਿਆ ਸਕਦੇ ਹੋ। ਵਿਆਹ ਸ਼ਾਦੀ ਦੇ ਵਿੱਚ ਮਹਿੰਦੀ ਲਈ ਚਾਹੀਦਾ ਤਾਂ ਮਹਿੰਦੀ ਵਾਸਤੇ ਲੈ ਕੇ ਜਾ ਸਕਦੇ ਹੋ। ਪੂਰੇ ਨੈਕ ਦੇ ਉੱਪਰ ਹੈਂਡ ਵਰਕ ਦਾ ਕੰਮ ਹੈ ਜੀ। ਪਿਓਰ ਵਿਸਕੋਸ ਔਰਗੈਂਜਾ ਦਾ ਸੂਟ ਹੈ, ਕਲੀਆਂ ਵਾਲਾ ਹੈਂਡ ਵਰਕ ਦਾ ਕੰਮ ਹੈ। ਨਾਲ ਸਲੀਵਸ ਦੇ ਉੱਪਰ ਵੀ ਹੈਂਡ ਵਰਕ ਦਾ ਵਰਕ ਆ ਜਾਏਗਾ। ਮੋਤੀ ਵਰਕ ਦਾ ਕੰਮ ਹੈ ਪੂਰੇ ਸੂਟ ਦੇ ਉੱਪਰ। ਨਾਲ ਬਾਟਮ ਆਏਗੀ ਜੀ ਖੀਮ ਖਾਮ ਦੀ, ਖੀਮ ਖਾਮ ਦੀ ਆ ਜਾਏਗੀ ਬਾਟਮ। ਪਿਓਰ ਵਿਸਕੋਸ ਔਰਗੈਂਜਾ ਦਾ ਦੁਪੱਟਾ, ਫੋਰ ਸਾਈਡ ਲੈਸ ਦਾ ਕੰਮ ਹੈ। ਪਿਓਰ ਵਿਸਕੋਸ ਔਰਗੈਂਜਾ ਦਾ ਦੁਪੱਟਾ ਹੈ ਜੀ। ਸੂਟ ਦੀ ਗੱਲ ਕਰੀਏ ਤਾਂ ਸੂਟ ਹੈ ਜੀ ਘੱਟੋ ਘੱਟ ਪੰਜ ਹਜ਼ਾਰ ਪਲੱਸ ਵਾਲਾ, ਪਰ ਆਪਣੇ ਕੋਲੇ ਤੁਹਾਨੂੰ ਮਿਲ ਜਾਣਾ ਸਿਰਫ ਤੇ ਸਿਰਫ ਸੈਂਤੀ ਸੌ ਨੱਬੇ ਰੁਪਏ, ਤਿੰਨ ਹਜ਼ਾਰ ਸੱਤ ਸੌ ਨੱਬੇ ਰੁਪਏ, ਤਿੰਨ ਸੱਤ ਨੌਂ ਜ਼ੀਰੋ। ਅਗਲਾ ਜਿਹੜਾ ਪੀਸ ਲੈ ਕੇ ਆਇਆ ਜੀ ਪਿਓਰ ਵਿਸਕੋਸ ਔਰਗੈਂਜਾ ਦਾ, ਬਹੁਤ ਹੀ ਪਿਆਰਾ ਸੂਟ ਹੈ। ਪਿਓਰ ਵਿਸਕੋਸ ਔਰਗੈਂਜਾ, ਸੌਫਟ ਵਾਲੀ ਔਰਗੈਂਜਾ ਜੀ। ਪੂਰੇ ਸੂਟ ਦੇ ਉੱਪਰ ਹੈਂਡ ਵਰਕ ਦਾ ਕੰਮ ਹੈ, ਦਬਕੇ ਦਾ ਕੰਮ ਹੈਗਾ। ਸਪੈਸ਼ਲ ਸੂਟ ਹੈ ਜੀ ਹੈਂਡ ਵਰਕ ਦਾ, ਜਿਹਦੀ ਕਿਸਮਤ ਚ ਹੋਣਾ ਉਹਨੂੰ ਮਿਲ ਜਾਣਾ। ਜੇ ਤੁਸੀਂ ਪਹਿਲਾਂ ਵੀਡੀਓ ਚੈੱਕ ਕਰ ਰਹੇ ਬਣਾ ਦੇਖ ਰਹੇ ਹੋ ਤਾਂ ਤੁਸੀਂ ਪਹਿਲਾਂ ਬਾਏ ਕਰ ਸਕਦੇ ਹੋ। ਪਿਓਰ ਵਿਸਕੋਸ ਔਰਗੈਂਜਾ ਦਾ ਸੂਟ ਹੈ ਜੀ, ਸੌਫਟ ਵਾਲੀ ਔਰਗੈਂਜਾ। ਪੂਰੇ ਸੂਟ ਦੇ ਉੱਪਰ ਹੈਵੀ ਦਬਕੇ ਦਾ ਕੰਮ ਹੈ। ਸਪੈਸ਼ਲੀ ਨੈਕ ਦੇ ਉੱਪਰ ਹੀ ਦਬਕੇ ਦਾ ਕੰਮ ਮਿਲੇਗਾ ਤੁਹਾਨੂੰ। ਬਹੁਤ ਹੀ ਪਿਆਰਾ ਨੈਕ ਦਾ ਕੰਮ ਹੋਇਆ। ਨਾਲ ਸਲੀਵਸ ਦੇ ਉੱਪਰ ਵੀ ਕੰਮ ਆ ਜਾਏਗਾ ਜੀ। ਸਲੀਵਸ ਦੇ ਉੱਪਰ ਵੀ ਸੇਮ ਦਬਕੇ ਦਾ ਸਾਰਾ ਵਰਕ ਰਹੇਗਾ। ਬਹੁਤ ਹੀ ਪਿਆਰਾ ਡਿਜ਼ਾਈਨ ਤਿਆਰ ਹੋਇਆ। ਨਾਲ ਹੀ ਬਾਟਮ ਆਏਗੀ ਖੀਮ ਖਾਮ ਦੀ, ਖੀਮ ਖਾਮ ਬਾਟਮ ਦੇ ਉੱਪਰ ਵੀ ਸੇਮ ਦਬਕੇ ਦਾ ਤੁਹਾਨੂੰ ਵਰਕ ਮਿਲੇਗਾ। ਪਿਓਰ ਵਿਸਕੋਸ ਔਰਗੈਂਜਾ ਦਾ ਹੀ ਸੌਫਟ ਵਾਲਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਦੁਪੱਟਾ ਵੀ ਹੈਵੀ ਵਾਲਾ ਪੂਰਾ ਦੁਪੱਟਾ ਤਿਆਰ ਹੋਇਆ, ਫੋਰ ਸਾਈਡ ਲੈਸ ਵਾਲਾ ਹੈਵੀ ਦੁਪੱਟਾ ਤਿਆਰ ਹੈ ਜੀ। ਨਾਲ ਮਜੈਂਟਾ ਕਲਰ ਦਾ ਸਿੰਗਲ ਪੀਸ ਹੈ ਜੀ। ਜਿਹਦੀ ਕਿਸਮਤ ਦੇ ਵਿੱਚ ਹੋਇਆ ਉਹਨੂੰ ਮਿਲ ਜਾਣਾ। ਜੇ ਤੁਸੀਂ ਪਹਿਲਾਂ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਪਹਿਲਾਂ ਆ ਕੇ ਬਾਏ ਕਰ ਸਕਦੇ ਹੋ। ਐਦਾਂ ਦੇ ਪਿਆਰੇ ਪਿਆਰੇ ਸੂਟ ਬਾਏ ਕਰਨ ਲਈ ਤੁਹਾਨੂੰ ਆਉਣਾ ਪਏਗਾ ਜੀ ਸਾਡੀ ਸ਼ਾਪ। ਸਾਡੀ ਸ਼ਾਪ ਦਾ ਐਡਰੈਸ ਰਹੇਗਾ ਜੀ ਆਰ ਕੇ ਫੈਸ਼ਨ, ਲਾਲ ਸਿੰਘ ਨਗਰ, ਮੇਨ ਰੋਡ, ਨੇੜੇ ਗਲੀ ਨੰਬਰ ਚੌਦਾਂ, ਬਠਿੰਡਾ ਜੀ। ਜਾਂ ਤੁਸੀਂ ਸਾਨੂੰ ਆਨਲਾਈਨ ਕੰਟੈਕਟ ਕਰ ਸਕਦੇ ਹੋ ਸਾਡੇ WhatsApp number ਤੇ। WhatsApp number ਰਹੇਗਾ ਜੀ ਅਠਾਨਵੇਂ ਪੰਜ ਇਕਵੰਜਾ ਛੱਬੀ ਪੰਜ ਇਕਵੰਜਾ ਜੀ।
ਇਹਦਾ ਪ੍ਰਾਈਸ ਦੀ ਗੱਲ ਕਰੀਏ, ਇਦਾਂ ਦਾ ਅਗਰ ਆਪਾਂ ਡਿਜ਼ਾਈਨ ਤਿਆਰ ਕਰਾਉਣਾ ਹੋਵੇ ਕਾਰੀਗਰ ਤੋਂ, ਤਾਂ ਕਾਰੀਗਰ ਨੇ ਸਿਰਫ ਹੈਂਡ ਵਰਕ ਦਾ, ਦਬਕੇ ਦਾ ਕੰਮ ਦਾ ਪੂਰਾ ਪੰਜ ਤੋਂ ਛੇ ਹਜ਼ਾਰ ਰੁਪਏ ਇਕੱਲਾ ਇਹਦੇ ਵਰਕ ਦੇ ਪੈਸੇ ਮੰਗਣੇ ਆਪਣੇ ਤੋਂ। ਆਪਾਂ ਤੁਹਾਨੂੰ ਇਹ ਸੂਟ ਦੇ ਦੇਣਾ ਸਿਰਫ ਤੇ ਸਿਰਫ ਉਣੰਜਾ ਸੌ ਨੱਬੇ ਰੁਪਏ ਜੀ, ਚਾਰ ਹਜ਼ਾਰ ਨੌ ਸੌ ਨੱਬੇ ਰੁਪਏ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ। ਪਿਛਲੀ ਵੀਡੀਓ ਨੂੰ ਵੀ ਤੁਹਾਡਾ ਬਹੁਤ ਪਿਆਰ ਮਿਲਿਆ ਤੇ ਉਮੀਦ ਕਰਦੇ ਹਾਂ ਇਸ ਵੀਡੀਓ ਨੂੰ ਵੀ ਤੁਸੀਂ ਪਸੰਦ ਕਰੋਗੇ ਜੀ।